ਕਮਾਲ ਆ ਉਹ ਅਕਾਲ ਪੁਰਖ। ਆਪਾਂ ਹਮੇਸ਼ਾ ਹੀ ਗੱਲ ਕਰਦੇ ਹਾਂ ਕਿ ਪਰਮਾਤਮਾ ਨੇ ਇਸ ਦੁਨੀਆ ਉੱਤੇ ਕੋਈ ਵੀ ਚੀਜ਼ ਬਿਨਾਂ ਮਤਲਬ ਤੋਂ ਨਹੀਂ ਬਣਾਈ। ਮਿੱਟੀ ਦਾ ਇੱਕ ਕਿਣਕਾ ਵੀ ਆਪਣਾ ਵਜੂਦ ਰੱਖਦਾ, ਉਹਦਾ ਵੀ ਕੋਈ ਨਾ ਕੋਈ ਮਤਲਬ ਹੋਣਾ। ਉਹ ਗੱਲ ਵੱਖਰੀ ਆ ਕਿ ਆਪਾਂ ਨੂੰ ਉਸ ਗੱਲ ਦੀ ਪਛਾਣ ਨਹੀਂ। ਅੱਜ ਜਿਹਨੂੰ ਤੁਸੀਂ ਦੇਖ ਰਹੇ ਹੋ, ਇਹਨੂੰ ਭਰਿੰਡ ਆਖਦੇ ਆ ਅਤੇ ਅੱਜ ਆਪਾਂ ਇਸ ਭਰਿੰਡ ਦੇ ਫਾਇਦੇ ਦੱਸਣ ਲੱਗੇ ਹਾਂ ਤੁਹਾਨੂੰ। ਇੱਕ ਰਿਸਰਚ ਹੋਈ ਸੀ ਬਹੁਤ ਟਾਈਮ ਪਹਿਲਾਂ, ਉਹਦੇ ਵਿੱਚ ਦੱਸਿਆ ਗਿਆ ਕਿ ਜਿਹੜੇ ਸਾਲ ਤੁਹਾਡੇ ਭਰਿੰਡ ਲੜਦਾ, ਉਸ ਸਾਲ ਤੁਹਾਨੂੰ ਹਾਰਟ ਅਟੈਕ ਨਹੀਂ ਹੁੰਦਾ। ਉਹ ਪੂਰਾ ਸਾਲ ਤੁਹਾਡੇ ਅੰਦਰ ਕੈਂਸਰ ਦੇ ਸੈੱਲ ਬਣ ਹੀ ਨਹੀਂ ਸਕਦੇ। ਤੁਹਾਨੂੰ ਉਸ ਸਾਲ ਲਕਵਾ ਨਹੀਂ ਹੋ ਸਕਦਾ। ਉਸ ਸਾਲ ਹੋਰ ਵੀ ਕਈ ਬਿਮਾਰੀਆਂ ਦੇ ਸੈੱਲ ਤੁਹਾਡੇ ਅੰਦਰ ਪੈਦਾ ਹੀ ਨਹੀਂ ਹੋ ਸਕਦੇ। ਇਸ ਕਰਕੇ ਆਪਣੀ ਲੱਤ ਬਾਂਹ 'ਤੇ ਸਾਲ 'ਚ ਇੱਕ ਅੱਧੀ ਵਾਰੀ ਭਰਿੰਡ ਨੂੰ ਲੜਾ ਲੈਣਾ ਚਾਹੀਦਾ। ਦੂਸਰੀ ਗੱਲ ਹੈ, ਭਰਿੰਡ ਦੇ ਛੱਤੇ ਨੂੰ ਤਵੇ 'ਤੇ ਰੱਖ ਕੇ ਉਹਨੂੰ ਜਲਾ ਲਓ, ਉਹਦੇ 'ਚ ਸਰ੍ਹੋਂ ਦਾ ਤੇਲ ਪਾ ਕੇ ਉਹਨੂੰ ਰੱਖ ਲਓ ਅਤੇ ਆਪਣੇ ਸਰੀਰ 'ਤੇ ਜਿਹੜੇ ਚਿ ਚਿੱਟੇ ਦਾਗ ਹੋ ਜਾਂਦੇ, ਜਿਹਨੂੰ ਆਪਾਂ ਦਾਦ ਕਹਿੰਦੇ ਹਾਂ, ਖਾਜ, ਉਹਦੇ 'ਤੇ ਲਾ ਲਓ। ਇਹ ਦਾਦ ਅਤੇ ਖਾਜ ਜੜ੍ਹੋਂ ਖਤਮ ਹੋ ਜਾਂਦੀ ਹੈ। ਹੁਣ ਤੁਸੀਂ ਆਪ ਦੇਖ ਲਓ, ਇਸ ਜੀਵ ਨੂੰ ਕਿੰਨੇ ਵੱਡੇ ਅਤੇ ਕਿੰਨੇ ਸੋਹਣੇ ਗੁਣਾਂ ਨਾਲ ਨਵਾਜਿਆ। ਪਰਮਾਤਮਾ ਦੀ ਖੇਡ ਬਹੁਤ ਵੱਡੀ ਹੈ, ਸਾਡੀਆਂ ਅਕਲਾਂ, ਸਾਡੀਆਂ ਸਮਝਾਂ ਤੋਂ ਕਿਤੇ ਪਾਰ ਹੈ। ਜੋ ਵੀ ਚੀਜ਼ਾਂ ਤੁਹਾਨੂੰ ਤੁਹਾਡੇ ਆਲੇ ਦੁਆਲੇ ਦਿਖਦੀਆਂ ਨਾ, ਉਹਨਾਂ ਦਾ ਕੋਈ ਨਾ ਕੋਈ ਮਤਲਬ ਆ, ਉਹਨਾਂ ਦੀ ਕੋਈ ਨਾ ਕੋਈ ਹੋਂਦ ਹੈ। ਪਰਮਾਤਮਾ ਨੇ ਕੋਈ ਵੀ ਚੀਜ਼ ਬਿਨਾਂ ਮਤਲਬ ਤੋਂ ਪੈਦਾ ਨਹੀਂ ਕੀਤੀ। ਇਸ ਕਰਕੇ ਤੁਸੀਂ ਜਿੱਥੇ ਵੀ ਹੋ, ਜਿਵੇਂ ਵੀ ਹੋ, ਉਹਨੂੰ ਐਕਸੈਪਟ ਕਰੋ, ਰੱਬ ਦਾ ਸ਼ੁਕਰਾਨਾ ਕਰੋ, ਖੁਸ਼ ਰਹੋ ਅਤੇ ਸਾਡੇ ਨਾਲ ਜੁੜਨ ਲਈ ਸਾਨੂੰ ਫੋਲੋ ਕਰ ਲਓ। ਧੰਨਵਾਦ।